ਗਰਮੀਆਂ ਦੀ ਰੁੱਤ 'ਚ ਦੋਸਤੋ ਆਪਾਂ ਆਪਣੇ ਮੁਰਗੇ ਮੁਰਗੀਆਂ ਨੂੰ ਫੀਡ ਦੇ ਨਾਲ ਨਾਲ ਹੋਰ ਕੀ ਕੁਛ ਆਪਾਂ ਪਾ ਸਕਦੇ ਹਾਂ, ਜਿਹਦੇ ਨਾਲ ਆਪਣਾ ਫੀਡ ਦਾ ਖਰਚਾ ਵੀ ਘੱਟ ਹੋਊ, ਦੂਸਰਾ ਇਹਨਾਂ ਨੂੰ ਵਧਣ ਫੁੱਲਣ 'ਚ ਵੀ ਉਹ ਜ਼ਿਆਦਾ ਮਦਦ ਕਰੂ ਉਹ ਚੀਜ਼। ਸੋ ਇਸ ਵਿਸ਼ੇ ਤੇ ਆਪਣੀ ਵੀਡੀਓ ਆ, ਸੋ ਵੀਡੀਓ ਨਾਲ ਅੰਤ ਤੱਕ ਬਣੇ ਰਹੋ। ਜਿਸ ਤਰ੍ਹਾਂ ਦੋਸਤੋ ਤੁਸੀਂ ਸਾਰੇ ਜਾਣਦੇ ਹੋ ਕਿ ਗਰਮੀਆਂ ਦੇ ਮੌਸਮ ਦੇ ਵਿੱਚ ਜਿਹੜੀਆਂ ਮੁਰਗੀਆਂ ਹੁੰਦੀਆਂ ਨੇ ਜਾਂ ਮੁਰਗੇ ਹੁੰਦੇ ਨੇ, ਆਪਣੇ ਜਾਨਵਰ ਹੁੰਦੇ ਨੇ, ਉਹ ਫੀਡ ਘਟਾ ਜਾਂਦੇ ਨੇ। ਕਹਿਣ ਤੋਂ ਭਾਵ ਫੀਡ ਕਾਫੀ ਜ਼ਿਆਦਾ ਘੱਟ ਖਾਂਦੇ ਨੇਗੇ, ਕਿਉਂਕਿ ਜਿਹੜੀ ਫੀਡ ਬਿਲਕੁਲ ਡਰਾਈ ਹੁੰਦੀ ਹੈਗੀ, ਡਰਾਈ ਹੋਣ ਕਰਕੇ, ਸੁੱਕੀ ਹੋਣ ਕਰਕੇ ਇਹ ਬਹੁਤ ਘੱਟ ਖਾਂਦੇ ਨੇਗੇ। ਸੋ ਆਪਾਂ ਇਹਨਾਂ ਨੂੰ ਕੀ ਕੁਛ ਪਾ ਸਕਦੇ ਹਾਂ? ਸਭ ਤੋਂ ਪਹਿਲਾਂ ਤਾਂ ਦੋਸਤੋ ਜੇਕਰ ਆਪਾਂ ਇਹਨਾਂ ਨੂੰ ਕਣਕ ਪਾਉਣੀ ਆ, ਹੁਣ ਮੈਂ ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਕਿ ਮੈਂ ਇਹਨਾਂ ਨੂੰ ਕਣਕ ਪਾ ਰਿਹਾ। ਕਣਕ ਇੱਧਰ ਇਹ 'ਚ ਭਿਉਂਤੀ ਹੋਈ ਆ, ਮਤਲਬ ਕਿ ਗਿੱਲੀ ਕਣਕ ਪਾਉਣੀ ਆ ਆਪਾਂ ਨੇ ਇਹਨਾਂ ਨੂੰ। ਦੇਖੋ, ਸੁੱਕੀ ਕਣਕ ਨਹੀਂ ਪਾਉਣੀ। ਸਭ ਤੋਂ ਪਹਿਲੇ ਨੰਬਰ ਤੇ ਆਪਾਂ ਇਹਨਾਂ ਨੂੰ ਗਿੱਲੀ ਕਣਕ ਪਾ ਸਕਦੇ ਆਂਗੇ। ਜਿਹੜੇ ਵੀਰ ਸੁੱਕੀ ਪਾਉਂਦੇ ਨੇ ਉਹ ਹੁਣ ਜਿਹੜਾ ਗਰਮੀ ਦੇ ਮੌਸਮ 'ਚ ਸੁੱਕੀ ਕਣਕ ਪਾਉਣੀ ਬਿਲਕੁਲ ਬੰਦ ਕਰ ਦਿਓ। ਸੋ ਦੂਜੇ ਨੰਬਰ ਤੇ ਤੁਸੀਂ ਇਹਨਾਂ ਨੂੰ ਜਿਹੜੇ ਆਪਣੇ ਘਰ ਦੀਆਂ ਬਚੀਆਂ ਖੁਚੀਆਂ ਰੋਟੀਆਂ ਹੁੰਦੀਆਂ ਨੇ, ਜਿਸ ਤਰ੍ਹਾਂ ਆਪਣੇ ਘਰਾਂ 'ਚ ਆਮ ਹੀ ਸ਼ਾਮ ਨੂੰ ਦੋ ਚਾਰ ਪੰਜ ਰੋਟੀਆਂ ਬਚ ਜਾਂਦੀਆਂ ਨੇ, ਉਹ ਇਹ ਸਵੇਰ ਦੇ ਟਾਈਮ ਬਹੁਤ ਖੁਸ਼ੀ ਨਾਲ ਖਾਂਦੇ ਨੇ। ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਹੁਣ ਮੇਰੀਆਂ ਵੀ ਇਹਨਾਂ ਨੂੰ ਰੋਟੀਆਂ ਪਾਈਆਂ ਹੋਈਆਂ ਸੀਗੀਆਂ, ਸਾਰੀਆਂ ਖਾ ਗਏ। ਸੋ ਕੁਛ ਕੁ ਇਹਨਾਂ ਦੇ ਪੈਰਾਂ 'ਚ ਪਈਆਂ ਨੇਗੀਆਂ ਜਿਹੜੀਆਂ ਮੋਟੀਆਂ ਰਹਿ ਗਈਆਂ ਸੀ। ਸੋ ਬਰੀਕ ਚੂਰ ਕੇ ਤੁਸੀਂ ਇਹਨਾਂ ਨੂੰ ਰੋਟੀਆਂ ਪਾ ਸਕਦੇ ਹੋ। ਉਹ ਇੱਕ ਤਾਂ ਦੋਸਤੋ ਆਂਡੇ ਦੀ ਪ੍ਰੋਡਕਸ਼ਨ ਲਈ ਬਹੁਤ ਵਧੀਆ ਹੁੰਦੀਆਂ ਨੇਗੀਆਂ। ਆਂਡਾ ਉਹਦੇ ਨਾਲ ਬਹੁਤ ਜਿਹੜਾ ਵੱਧ ਮਾਤਰਾ 'ਚ ਮੁਰਗੀਆਂ ਦਿੰਦੀਆਂ ਨੇ। ਆਪਾਂ ਜ਼ਿਆਦਾਤਰ ਇਹਨਾਂ ਨੂੰ ਉਹ ਰੋਟੀਆਂ ਪਾਉਂਦੇ ਆਂਗੇ। ਰੋਟੀਆਂ ਦੇ ਨਾਲ ਨਾਲ ਜਿਹੜਾ ਬੂਰਾ ਸੂੜਾ ਹੁੰਦਾ ਗਾ, ਜਿਹੜਾ ਆਟਾ ਛਾਨਣ ਤੋਂ ਬਾਅਦ ਜਿਹੜੀ ਬਚਦਾ ਗਾ ਮੋਟਾ ਪਾਰਟ ਆਟੇ ਦਾ, ਉਹ ਤੁਸੀਂ ਇਹਨਾਂ ਨੂੰ ਪਾ ਸਕਦੇ ਹੋ। ਉਹ ਬਹੁਤ ਜ਼ਿਆਦਾ ਸ਼ੌਕ ਨਾਲ ਖਾਂਦੇ ਨੇ। ਸੋ ਉਹ 'ਚ ਕੈਲਸ਼ੀਅਮ, ਵਿਟਾਮਿਨ ਬਹੁਤ ਜ਼ਿਆਦਾ ਹੁੰਦੇ ਨੇਗੇ। ਜਿਸ ਤਰ੍ਹਾਂ ਉਹ ਮਨੁੱਖੀ ਸਰੀਰ ਨੂੰ ਜ਼ਰੂਰੀ ਆ, ਉਸੇ ਤਰ੍ਹਾਂ ਜਾਨਵਰਾਂ ਨੂੰ ਵੀ ਉਹ ਬਹੁਤ ਜ਼ਿਆਦਾ ਜ਼ਰੂਰੀ ਆ। ਸੋ ਉਹ ਆਪਾਂ ਪਾ ਸਕਦੇ ਆ। ਅੱਗੇ ਦੋਸਤੋ ਆਪਾਂ ਇਹਨਾਂ ਨੂੰ ਹਰੀਆਂ ਸਬਜ਼ੀਆਂ, ਜਿਸ ਤਰ੍ਹਾਂ ਆਪਾਂ ਮੰਡੀ 'ਚ ਜਾ ਕੇ ਬਹੁਤ ਹੀ ਸਸਤੇ ਰੇਟਾਂ 'ਤੇ, ਬਹੁਤ ਹੀ ਘੱਟ ਰੇਟਾਂ 'ਤੇ ਜਿਹੜੀਆਂ ਗਲੀਆਂ ਸੜੀਆਂ ਸਬਜ਼ੀਆਂ ਹੁੰਦੀਆਂ ਨੇ ਜਾਂ ਫਿਰ ਜਿਹੜੀਆਂ ਦਾਬ 'ਚ ਆਈਆਂ ਹੁੰਦੀਆਂ ਨੇ, ਉਹ ਬਹੁਤ ਹੀ ਜ਼ਿਆਦਾ ਘੱਟ ਰੇਟ 'ਚ ਆਪਾਂ ਨੂੰ ਦੇ ਦਿੰਦੇ ਨੇ। ਸੋ ਤੁਸੀਂ ਮੰਡੀ 'ਚ ਜਾ ਕੇ ਦੋ ਤਿੰਨ ਦਿਨਾਂ ਦੀਆਂ ਉਹ ਸਬਜ਼ੀਆਂ ਲਿਆਓ। ਉਹ ਸਬਜ਼ੀਆਂ 'ਚ ਕੀ ਕੁਛ ਆ ਜਾਂਦਾ, ਜਿਸ ਤਰ੍ਹਾਂ ਟਮਾਟਰ ਹੋ ਗਏ, ਮੂਲੀ ਦੇ ਪੱਤੇ ਹੋ ਗਏ, ਸਾਗ ਹੋ ਗਿਆ, ਸ਼ਲਗਮਾਂ ਦੇ ਪੱਤੇ ਹੋ ਗਏ, ਇੱਦਾਂ ਦੀਆਂ ਖੀਰੇ ਹੋ ਗਏ, ਕੱਕੜੀਆਂ, ਕੋਈ ਵੀ ਮਤਲਬ ਕਿ ਸਬਜ਼ੀ ਆ, ਉਹ ਤੁਸੀਂ ਵੇਸਟੇਜ ਦੇ ਤੌਰ 'ਤੇ ਲਿਆ ਕੇ ਉਹਨੂੰ ਚੰਗੀ ਤਰ੍ਹਾਂ ਕੱਟ ਕੇ ਸਬਜ਼ੀ 'ਚ ਪਾਣੀ ਦੀ ਮਾਤਰਾ ਦੋਸਤੋ ਬਹੁਤ ਜ਼ਿਆਦਾ ਹੁੰਦੀ ਹੈਗੀ। ਪਾਣੀ ਦੀ ਮਾਤਰਾ ਜ਼ਿਆਦਾ ਹੋਣ ਕਰਕੇ ਗਰਮੀ 'ਚ ਇਹਨਾਂ ਨੂੰ ਜ਼ਿਆਦਾ ਪਾਣੀ ਦੀ ਹੀ ਲੋੜ ਹੁੰਦੀ ਹੈਗੀ। ਸੋ ਪਾਣੀ ਦੀ ਮਾਤਰਾ ਉਹ 'ਚ ਜ਼ਿਆਦਾ ਹੋਣ ਕਰਕੇ ਇਹਨਾਂ ਲਈ ਬਹੁਤ ਜ਼ਿਆਦਾ ਕਾਰਗਰ ਸਿੱਧ ਹੁੰਦੀ ਆ। ਸੋ ਤੁਸੀਂ ਸਬਜ਼ੀਆਂ ਵੀ ਇਹਨਾਂ ਨੂੰ ਜਿਹੜੀਆਂ ਤੁਸੀਂ ਉਹ ਪਾ ਸਕਦੇ ਹੋ। ਅੱਗੇ ਦੋਸਤੋ ਆ ਗਿਆ ਹਰਾ ਚਾਰਾ। ਆਪਣੇ ਖੇਤਾਂ 'ਚ ਬਰਸੀਨ, ਮੱਕੀ, ਸਰ੍ਹੋਂ ਵਗੈਰਾ ਕੁਛ ਵੀ ਲਾ ਲਓ, ਜਿਹੜੀ ਹਰੇ ਚਾਰੇ ਦੇ ਰੂਪ 'ਚ ਆਉਂਦੀ ਆ, ਉਹ ਆਪਾਂ ਇਹਨਾਂ ਨੂੰ ਕੱਟ ਕੇ ਕੁਤਰ ਕੇ ਜਿਸ ਤਰ੍ਹਾਂ ਆਪਾਂ ਮੱਝਾਂ ਨੂੰ ਪਾਉਣੇ ਆਂਗੇ, ਗਾਵਾਂ ਨੂੰ ਪਾਉਣੇ ਆ, ਪਸ਼ੂਆਂ ਨੂੰ ਜਿਸ ਤਰ੍ਹਾਂ ਆਪਾਂ ਪਾਉਣੇ ਆ, ਉਸੇ ਤਰ੍ਹਾਂ ਤੁਸੀਂ ਇਹਨਾਂ ਨੂੰ ਵੀ ਪਾ ਸਕਦੇ ਹੋ। ਉਹਦੇ ਵਿੱਚ ਵੀ ਜਿਹੜਾ ਨਮੀ ਦੀ ਮਾਤਰਾ, ਪਾਣੀ ਦੀ ਮਾਤਰਾ ਕਾਫੀ ਜ਼ਿਆਦਾ ਹੁੰਦੀ ਹੈਗੀ, ਉਹ ਬਹੁਤ ਹੀ ਜ਼ਿਆਦਾ ਇਹਨਾਂ ਲਈ ਵਧੀਆ ਹੁੰਦਾ ਗਾ। ਸੋ ਉਹ ਵੀ ਪਾ ਸਕਦੇ ਹੋ। ਉਹਦੇ ਨਾਲ ਜਿਹੜਾ ਇੱਕ ਤਾਂ ਇਹਨਾਂ ਦਾ ਫੀਡ ਦਾ ਖਰਚਾ ਬਹੁਤ ਘੱਟ ਜੂਗਾ। ਅਗਲਾ ਜਿਹੜਾ ਉਹਦੇ ਨਾਲ ਆਂਡੇ ਦੀ ਪ੍ਰੋਡਕਸ਼ਨ ਬਹੁਤ ਜ਼ਿਆਦਾ ਵੱਧਦੀ ਹੈਗੀ। ਸੋ ਇਹ ਵੀ ਤੁਸੀਂ ਇਹਨਾਂ ਨੂੰ ਜ਼ਿਆਦਾ ਮਾਤਰਾ 'ਚ ਦੇ ਸਕਦੇ ਹੋ। ਅੱਗੇ ਹੁਣ ਦੋਸਤੋ ਆਪਾਂ ਇਹ ਗੱਲ ਕਰਦੇ ਹਾਂ ਕਿ ਉਹ ਕਿਹੜੀਆਂ ਚੀਜ਼ਾਂ ਨੇ ਜਿਹੜੀਆਂ ਦਵਾਈ ਦੇ ਤੌਰ ਤੇ ਆਪਾਂ ਇਹਨਾਂ ਨੂੰ ਪਾ ਸਕਦੇ ਹਾਂ। ਹਰੇ ਹਰਾ ਚਾਰਾ ਜਿਹੜਾ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਦੋਸਤੋ, ਹਰਾ ਪੁਦੀਨਾ। ਜਿਹੜਾ ਹਰਾ ਪੁਦੀਨਾ ਦੋਸਤੋ ਇਹਨਾਂ ਲਈ ਬਹੁਤ ਜ਼ਿਆਦਾ ਵਧੀਆ ਸਿੱਧ ਹੁੰਦਾ ਗਾ, ਕਿਉਂਕਿ ਹਰੇ ਪੁਦੀਨੇ 'ਚ ਬਹੁਤ ਜ਼ਿਆਦਾ ਤੱਤ ਹੁੰਦੇ ਨੇਗੇ। ਪਹਿਲੇ ਨੰਬਰ 'ਤੇ ਤਾਂ ਉਹ ਠੰਡਾ ਹੁੰਦਾ, ਦੂਸਰੇ ਨੰਬਰ 'ਤੇ ਜਿਹੜਾ ਪੁਦੀਨਾ ਗਾ, ਜਦੋਂ ਆਪਾਂ ਇਹਨਾਂ ਨੂੰ ਪੁਦੀਨਾ ਖਵਾਉਂਦੇ ਆ, ਉਹ ਅੰਦਰ ਜਾ ਕੇ ਇਹਨਾਂ ਦੇ ਠੰਡਕ ਪਾਉਂਦਾ ਗਾ। ਗਰਮੀ 'ਚ ਜਿਹੜੀਆਂ ਮੁਰਗੀਆਂ ਆਂਡੇ ਘਟਾ ਜਾਂਦੀਆਂ ਨੇ, ਉਹਨਾਂ ਲਈ ਬਹੁਤ ਹੀ ਵਧੀਆ ਸਿੱਧ ਹੁੰਦਾ ਗਾ ਹਰਾ ਪੁਦੀਨਾ। ਹਰਾ ਪੁਦੀਨਾ ਆਪਣੇ ਅਕਸਰ ਹੀ ਘਰਾਂ 'ਚ ਹੁੰਦਾ ਗਾ, ਸੋ ਤੁਸੀਂ ਲਿਆ ਕੇ ਆਪਣੇ ਘਰੇ ਲਗਾ ਸਕਦੇ ਹੋ। ਥੋੜ੍ਹੇ ਦਿਨਾਂ 'ਚ ਹੀ ਉਹ ਕਾਫੀ ਫੈਲਰ ਜਾਂਦਾ। ਉਹ ਤੁਸੀਂ ਕੱਟ ਕੇ ਉਹਦੀਆਂ ਪੱਤੀਆਂ ਬਰੀਕ ਬਰੀਕ ਕੱਟ ਕੇ ਇਹਨਾਂ ਨੂੰ ਪਾਉਂਗੇ, ਤੁਸੀਂ ਰਿਜ਼ਲਟ ਦੇਖੋਗੇ ਦੋਸਤੋ। ਜੇਕਰ ਤੁਸੀਂ ਦੋ ਚਾਰ ਦਿਨ ਲਗਾਤਾਰ ਪਾਉਂਦੇ ਹੋ ਤਾਂ ਤੁਸੀਂ ਐਟੋਮੈਟਿਕ ਦੇਖੋਗੇ ਇਹਨਾਂ ਦਾ ਜਿਹੜਾ ਆਂਡੇ ਦੀ ਪ੍ਰੋਡਕਸ਼ਨ ਕਾਫੀ ਜ਼ਿਆਦਾ ਵੱਧ ਜੂਗੀ। ਸੋ ਹਰਾ ਪੁਦੀਨਾ ਤੁਸੀਂ ਗਰਮੀਆਂ 'ਚ ਐਡ ਜ਼ਰੂਰ ਕਰਨਾ ਗਾ। ਉਹ ਇਹਨਾਂ ਨੂੰ ਗਰਮੀ ਤੋਂ ਵੀ ਰਾਹਤ ਦਿਵਾਉਂਦਾ ਅਤੇ ਉਹ 'ਚ ਤੱਤ ਵੀ ਜਿਹੜੇ ਬਹੁਤ ਜ਼ਿਆਦਾ ਹੁੰਦੇ ਨੇ। ਇੱਕ ਦੋਸਤੋ ਤੁਸੀਂ ਜਿਹੜਾ ਇਹਨਾਂ ਨੂੰ ਪਾਣੀ 'ਚ ਮਿਲਾ ਕੇ ਦੇਣਾ, ਉਹ ਤੁਸੀਂ ਡੇਲੀ ਰੂਟੀਨ 'ਚ ਵੀ ਦੇ ਸਕਦੇ ਹੋ ਅਤੇ ਕਦੇ-ਕਦੇ ਵੀ ਦੇ ਸਕਦੇ ਹੋ। ਉਹ ਹੈ ਦੋਸਤੋ ਜਿਹੜਾ ਆਪਾਂ ਗਲੂਕੋਨ ਡੀ ਵਰਤਦੇ ਹਾਂ, ਜਿਹੜਾ ਮਨੁੱਖੀ ਸਰੀਰ ਲਈ ਵੀ ਗਰਮੀਆਂ 'ਚ ਬਹੁਤ ਵਧੀਆ ਹੁੰਦਾ ਗਾ। ਉਹਦੇ ਨਾਲ ਡੀਹਾਈਡਰੇਸ਼ਨ ਬਿਲਕੁਲ ਨਹੀਂ ਹੁੰਦੀ। ਕਹਿਣ ਤੋਂ ਭਾਵ ਪਾਣੀ ਦੀ ਮਾਤਰਾ ਆਪਣੇ ਸਰੀਰ 'ਚੋਂ ਕਦੇ ਨਹੀਂ ਘਟਦੀ ਹੈਗੀ। ਉਸੇ ਤਰ੍ਹਾਂ ਤੁਸੀਂ ਇਹਨਾਂ ਨੂੰ ਵੀ ਉਹ ਦੇ ਸਕਦੇ ਹੋ। ਜਿਸ ਤਰ੍ਹਾਂ ਹੁਣ ਤੁਸੀਂ ਦੇਖ ਸਕਦੇ ਹੋ ਆਪਣਾ ਕੂੰਡਾ ਪਿਆ ਗਾ, ਉਹ 'ਚ ਤੁਸੀਂ ਦੋ ਤਿੰਨ ਚਮਚੇ ਜਿਹੜਾ ਗਲੂਕੋਨ ਡੀ ਦੇ ਪਾ ਕੇ ਇਹਨਾਂ ਨੂੰ ਪਾਣੀ ਪਿਆਓ। ਉਹ ਪਾਣੀ ਨਾਲ ਇੱਕ ਤਾਂ ਇਹ ਫਾਇਦਾ ਹੋਊ, ਅੰਦਰ ਇਹਨਾਂ ਨੂੰ ਠੰਡਕ ਮਿਲੂਗੀ। ਦੂਸਰਾ ਜਿਹੜਾ ਗਲੂਕੋਨ ਡੀ 'ਚ ਐਨਰਜੀ ਲੈਵਲ ਬਹੁਤ ਤਕੜਾ ਹੁੰਦਾ ਗਾ, ਬਹੁਤ ਵਧੀਆ ਜਿਹੜੀ ਐਨਰਜੀ ਹੁੰਦੀ ਹੈਗੀ।
ਸੋ ਉਹਦੇ ਨਾਲ ਇਹਨਾਂ ਨੂੰ ਐਨਰਜੀ ਵੀ ਕਾਫੀ ਜ਼ਿਆਦਾ ਮਿਲੂਗੀ। ਉਹ ਬਹੁਤ ਜ਼ਿਆਦਾ ਕਾਰਗਰ ਸਿੱਧ ਹੁੰਦਾ, ਉਹਦੇ ਉਹਦਾ ਕੋਈ ਵੀ ਸਾਈਡ ਇਫੈਕਟ ਨਹੀਂ ਹੁੰਦਾ। ਇਸ ਲਈ ਤੁਸੀਂ ਉਹ ਜੇਕਰ ਹਫਤੇ 'ਚ ਘੱਟ ਤੋਂ ਘੱਟ ਤਿੰਨ ਦਿਨ, ਚਾਰ ਦਿਨ, ਹਫਤਾ ਵੀ ਲਗਾਤਾਰ ਪਾ ਦੋਗੇ ਤਾਂ ਤੁਸੀਂ ਵਧੀਆ ਰਹੋਗੇ, ਕਿਉਂਕਿ ਉਹਦੇ ਨਾਲ ਮੁਰਗੀ 'ਚ ਗਰਮੀ ਬਿਲਕੁਲ ਵੀ ਨਹੀਂ ਪੈਂਦੀ, ਐਨਰਜੀ ਲੈਵਲ ਅਪ ਹੁੰਦਾ ਗਾ ਅਤੇ ਜਿਹੜਾ ਉਹ 'ਚ ਸ਼ੂਗਰ ਲੈਵਲ ਹੁੰਦਾ ਉਹ ਵੀ ਕਾਫੀ ਜ਼ਿਆਦਾ ਹੁੰਦਾ। ਸੋ ਇਹਨਾਂ ਲਈ ਬਹੁਤ ਜ਼ਿਆਦਾ ਵਧੀਆ ਸਿੱਧ ਹੁੰਦਾ ਗਾ ਉਹ। ਸੋ ਇਹ ਗਰਮੀਆਂ 'ਚ ਜਿਹੜੀ ਫੀਡ ਖੁਦ ਹੀ ਇਹ ਘੱਟ ਖਾਣ ਲੱਗ ਜਾਂਦੀਆਂ ਨੇ। ਮੈਂ ਦੋਸਤੋ ਹੁਣ ਫੀਡ ਇਹਨਾਂ ਨੂੰ ਪਾਈ ਸੀਗੀ, ਉਹ ਖਾਧੀ ਨਹੀਂ, ਅਤੇ ਜਿਹੜੀਆਂ ਰੋਟੀਆਂ ਪਾਈਆਂ ਸੀ, ਮੈਂ ਤਿੰਨ ਚਾਰ ਰੋਟੀਆਂ ਇਹਨਾਂ ਨੂੰ ਚੂਰ ਕੇ ਪਾਈਆਂ ਸੀਗੀਆਂ, ਉਹ ਸਾਰੀਆਂ ਰੋਟੀਆਂ ਖਾ ਚੁੱਕੇ ਨੇਗੇ। ਇਹ ਤੋਂ ਸਿੱਧ ਹੁੰਦਾ ਗਾ ਕਿ ਜਿਹੜਾ ਇਹ ਗਰਮੀਆਂ ਦੇ ਮੌਸਮ ਦੇ ਵਿੱਚ ਜ਼ਿਆਦਾ ਜ਼ਿਆਦਾ ਪਾਣੀ ਪੀਂਦੇ ਨੇ, ਜਾਂ ਫਿਰ ਜਿਨ੍ਹਾਂ 'ਚ ਪਾਣੀ ਦੀ ਮਾਤਰਾ ਜ਼ਿਆਦਾ ਹੁੰਦੀ ਹੈ ਜਿਹੜੇ ਪਦਾਰਥਾਂ 'ਚ, ਜਿਹੜੀ ਖੁਰਾਕ 'ਚ, ਉਹ ਇਹ ਜ਼ਿਆਦਾ ਖਾ ਕੇ ਰਾਜੀ ਨੇ। ਹਰੀਆਂ ਸਬਜ਼ੀਆਂ ਜਿਸ ਤਰ੍ਹਾਂ ਆਪਾਂ ਦੱਸਿਆ ਅਤੇ ਹਰਾ ਚਾਰਾ ਹੋ ਗਿਆ, ਉਹ ਜੇਕਰ ਤੁਸੀਂ ਇਹਨਾਂ ਨੂੰ ਪਾਓਗੇ ਉਹ ਬਹੁਤ ਹੀ ਵਧੀਆ ਸਿੱਧ ਹੁੰਦਾ ਗਾ। ਹੁਣ ਆਪਾਂ ਗੱਲ ਕਰ ਲੈਂਦੇ ਹਾਂ ਪਾਣੀ ਦੀ। ਜਿੰਨਾ ਦੋਸਤੋ ਇਹਨਾਂ ਨੂੰ ਖੁਰਾਕ, ਇਹਨਾਂ ਦੀ ਫੀਡ ਜ਼ਰੂਰੀ ਆ, ਉਦੋਂ ਜ਼ਿਆਦਾ ਇਹਨਾਂ ਨੂੰ ਪਾਣੀ ਜ਼ਰੂਰੀ ਹੈਗਾ। ਇੱਕ ਟਾਈਮ ਇਹ ਫੀਡ ਤੋਂ ਬਿਨਾਂ ਸਾਰ ਲੈਣਗੇ, ਪਰ ਜਿਹੜਾ ਪਾਣੀ ਆ, ਪਾਣੀ ਤੋਂ ਬਿਨਾਂ ਇਹ ਬਿਲਕੁਲ ਵੀ ਨਹੀਂ ਸਾਰਦੇ। ਪਾਣੀ ਇਹਨਾਂ ਦੇ ਹਰ ਟਾਈਮ ਖੁੱਡੇ 'ਚ ਪਿਆ ਜ਼ਰੂਰੀ। ਜੇਕਰ ਪਾਣੀ ਨਹੀਂ ਇਹਨਾਂ ਦੇ ਖੁੱਡੇ 'ਚ ਤਾਂ ਦੋਸਤੋ ਕਾਫੀ ਜ਼ਿਆਦਾ ਦਿੱਕਤ ਆਉਂਦੀ ਹੈ। ਹੁਣ ਤੁਸੀਂ ਦੇਖ ਸਕਦੇ ਹੋ ਦੋ ਦੋ ਮਿੰਟ ਬਾਅਦ ਇਹ ਪਾਣੀ ਪੀਂਦੀਆਂ ਨੇ। ਖਾਸ ਕਰਕੇ ਗਰਮੀ 'ਚ ਪਾਣੀ ਹੋਣਾ ਬਹੁਤ ਜ਼ਰੂਰੀ ਆ। ਸਰਦੀਆਂ ਦੇ ਟਾਈਮ 'ਚ ਤੁਸੀਂ ਰਾਤ ਨੂੰ ਪਾਣੀ ਚੱਕ ਸਕਦੇ ਹੋ, ਪਰ ਗਰਮੀਆਂ ਦੇ ਸਮੇਂ ਪਾਣੀ ਇਹਨਾਂ ਦੇ ਖੁੱਡੇ 'ਚ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਆ, ਤਾਂ ਜੋ ਇਹ ਥੋੜ੍ਹੇ ਟਾਈਮ ਬਾਅਦ ਪਾਣੀ ਪੀ ਸਕਣ। ਸੋ ਇੱਦਾਂ ਦੀਆਂ ਵੀਡੀਓ ਦੇਖਣ ਲਈ ਦੋਸਤੋ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਜੇਕਰ ਕਿਸੇ ਵੀ ਵਿਸ਼ੇ ਤੇ ਤੁਸੀਂ ਵੀਡੀਓ ਬਣਵਾਉਣੀ ਹੁੰਦੀ ਆ ਤਾਂ ਤੁਸੀਂ ਕਮੈਂਟ ਬਾਕਸ 'ਚ ਕਮੈਂਟ ਕਰਕੇ ਕਿਸੇ ਵੀ ਵਿਸ਼ੇ ਤੇ ਆਪਾਂ ਤੋਂ ਵੀਡੀਓ ਬਣਵਾ ਸਕਦੇ ਹੋ। ਬਾਕੀ ਆਪਾਂ ਨੇ ਇੱਕ WhatsApp group ਵੀ ਬਣਾਇਆ ਹੋਇਆ, ਜਿਹਦੇ ਵਿੱਚ ਵਧੀਆ ਵਧੀਆ ਜਾਣਕਾਰੀ ਰੱਖਣ ਵਾਲੇ ਵੀਰ ਉਹ ਗਰੁੱਪ 'ਚ ਐਡ ਨੇ। ਜੇਕਰ ਕਿਸੇ ਵੀ ਵੀਰ ਨੇ ਉਹ ਗਰੁੱਪ 'ਚ ਐਡ ਹੋਣਾ ਤਾਂ ਤੁਸੀਂ ਉਹ ਗਰੁੱਪ 'ਚ ਐਡ ਹੋ ਸਕਦੇ ਹੋ। ਆਪਣਾ WhatsApp number comment box 'ਚ ਕਮੈਂਟ ਕਰਕੇ ਉਹ WhatsApp group 'ਚ ਵੀ ਐਡ ਹੋ ਸਕਦੇ ਹੋ। ਸੋ ਜਿਹੜੇ ਵੀਰ ਨੇ ਕੋਈ ਸਵਾਲ ਪੁੱਛਣਾ ਹੁੰਦਾ ਉਹ ਤੁਸੀਂ ਇੰਸਟਾਗ੍ਰਾਮ ਤੇ ਵੀ ਜਾ ਕੇ ਪੁੱਛ ਸਕਦੇ ਹੋ। ਆਪਾਂ ਡਿਸਕ੍ਰਿਪਸ਼ਨ 'ਚ ਆਪਣੀ ਇੰਸਟਾਗ੍ਰਾਮ I D ਦਿੱਤੀ, ਕਿਉਂਕਿ ਦੋਸਤੋ ਜਦੋਂ ਤੁਸੀਂ YouTube ਤੇ ਕੋਈ ਵੀ ਕਮੈਂਟ ਕਰਦੇ ਹੋਗੇ ਉਹ ਕਈ ਵਾਰ ਤਾਂ ਪਤਾ ਲੱਗ ਜਾਂਦਾ, ਕਈ ਵਾਰ ਪਤਾ ਨਹੀਂ ਲੱਗਦਾ। ਆਪਾਂ ਇੰਸਟਾ ਜ਼ਿਆਦਾਤਰ ਯੂਜ਼ ਕਰਦੇ ਹਾਂ, ਉੱਥੇ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋਗੇ, ਆਪਾਂ ਤੁਹਾਡੇ ਸਵਾਲ ਦਾ ਜਵਾਬ ਦੇਵਾਂਗੇ। ਇੰਸਟਾਗ੍ਰਾਮ I D ਆਪਾਂ ਇਹਦੀ ਡਿਸਕ੍ਰਿਪਸ਼ਨ 'ਚ ਲਿਖਤੀ। ਸੋ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ ਜੀ।